ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਦਿਨ ਹੈਗਾ ਅੱਜ ਆਪਣਾ ਨੌਵਾਂ। ਅੱਜ ਸਵੇਰੇ ਸਵੇਰੇ ਉੱਠੇ ਤਾਂ ਦੇਖਿਆ ਮੰਦਰ ਵਿੱਚ ਚੱਲਦੇ ਸੀ ਸ਼ਿਵ ਜੀ ਭਗਵਾਨ ਜੀ ਦੇ ਗੀਤ। ਹੈਗੀ ਆ ਸ਼ਿਵਰਾਤਰੀ। ਫੇਰ ਮਾਰੀ ਆਪਾਂ ਬੂਟਿਆਂ 'ਤੇ ਨਿਗਾਹ, ਗਮਲਿਆਂ 'ਤੇ, ਗਮਲੇ ਲਾਏ ਹੋਏ ਆ ਆਪਣੇ ਘਰੇ। ਉਸ ਤੋਂ ਬਾਅਦ ਤੁਰ ਪਏ ਸੀ ਆਪਾਂ ਘਰ ਤੋਂ। ਇਹ ਹੈਗਾ ਢਾਬਾ ਆਪਣਾ ਜੀ, ਚੋਮੋ ਰੋਡ ਮਲੌਦ 'ਤੇ, ਦਾਣਾ ਮੰਡੀ ਦੇ ਸਾਹਮਣੇ। ਅਤੇ ਉਸ ਤੋਂ ਬਾਅਦ ਪਹੁੰਚ ਗਏ ਸੀ ਆਪਾਂ ਢਾਬੇ 'ਤੇ। ਢਾਬੇ 'ਤੇ ਪਹੁੰਚ ਕੇ ਕੱਢਿਆ ਆਪਾਂ ਸਮਾਨ ਸਾਰਾ ਬਾਹਰ। ਬਾਹਰ ਕੱਢ ਕੇ ਵੱਜ ਗਿਆ ਸੀ ਔਡਰ। ਗੋਭੀ ਬਣਾਉਣੀ ਸੀਗੀ, ਅੱਜ ਬਣਾਈ ਆਪਾਂ ਆਲੂ ਗੋਭੀ। ਆਲੂ ਗੋਭੀ ਬਣਾਉਂਦੇ ਹੋਏ ਵੱਜ ਗਿਆ ਇੱਕ ਹੋਰ ਔਡਰ। ਫੇਰ ਆਪਾਂ ਬਣਾਏ ਪਰੌਂਠੇ। ਪਰੌਂਠੇ ਬਣਾਏ ਦੇਸੀ ਘਿਓ ਦੇ, ਮਿਕਸ ਪਰੌਂਠੇ, ਆਲੂ ਵਾਲੇ ਪਰੌਂਠੇ। ਉਸ ਤੋਂ ਬਾਅਦ ਕਰੀ ਆਪਾਂ ਪਲੇਟ ਤਿਆਰ, ਦਿੱਤੇ ਕਸਟਮਰ ਨੂੰ ਅੰਦਰ ਖਾਣ। ਉਸ ਤੋਂ ਬਾਅਦ ਸਰੀਰ ਮੰਗਣ ਲੱਗ ਗਿਆ ਸੀ ਚਾਹ, ਫੇਰ ਬਣਾਈ ਆਪਾਂ ਚਾਹ। ਉਸ ਤੋਂ ਬਾਅਦ ਧਨੀਆ ਪਾਇਆ ਆਪਾਂ ਸੁੱਕਣਾ, ਨਾਲ ਹੀ ਹੋ ਗਿਆ ਸੀ ਭਾਈ ਦੁਪਹਿਰ ਦਾ ਟਾਈਮ। ਫੇਰ ਬਣਾਈ ਆਪਾਂ ਰੋਟੀ, ਰੋਟੀ ਨਾਲ ਗੋਭੀ ਤਿਆਰ ਕਰੀ। ਉਸ ਤੋਂ ਬਾਅਦ ਕਰੀ ਪਲੇਟ ਤਿਆਰ, ਫੇਰ ਦਿੱਤੀ ਆਪਾਂ ਕਸਟਮਰਾਂ ਲਈ ਅੰਦਰ ਖਾਣ ਲਈ। ਉਸ ਤੋਂ ਬਾਅਦ ਹੋ ਗਿਆ ਸੀ ਮਟਰ ਪਨੀਰ ਦਾ ਔਡਰ ਤਿਆਰ, ਸ਼ਾਮ ਦਾ ਟਾਈਮ ਹੋ ਗਿਆ ਸੀ। ਉਸ ਤੋਂ ਬਾਅਦ ਇੰਨਾ ਕੁ ਸਾਡਾ ਬਲੌਗ। ਧੰਨਵਾਦ ਜੀ ਬਲੌਗ ਦੇਖਣ ਲਈ। ਸਤਿ ਸ਼੍ਰੀ ਅਕਾਲ ਜੀ।